ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਪੇਜ ਤੇ। ਵਰਿੰਦਰ ਚਾਂਗਲੀ ਵੱਲੋਂ ਬਹੁਤ ਬਹੁਤ ਸਵਾਗਤ ਆ ਜੀ। ਆਪਾਂ ਪਹੁੰਚੇ ਹਾਂ ਲੁੰਡੇ ਵਾਲਾ ਪਿੰਡ ਜੀ, ਸ੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ। ਪਹਿਲਾ ਪ੍ਰਾਈਜ਼ 21,000, ਦੂਜਾ ਪ੍ਰਾਈਜ਼ 15,000 ਵੀਰੇ, ਤੀਜਾ ਤੇ ਚੌਥਾ ਪ੍ਰਾਈਜ਼ ਜਿਹੜੇ 31 3100, ਟੋਟਲ 8 ਪ੍ਰਾਈਜ਼ ਰੱਖਿਆ ਜੀ। ਬਹੁਤ ਵਧੀਆ ਟੂਰਨਾਮੈਂਟ, ਬਹੁਤ ਵਧੀਆ ਅਰੇਂਜਮੈਂਟ ਆ ਲੁੰਡੇ ਵਾਲੇ ਮੁੰਡਿਆਂ ਦੇ। ਪਹਿਲਾਂ ਸ਼ੇਅਰ ਕਰ ਦਿਓ ਵੀਰੇ, ਤੁਹਾਨੂੰ ਸਾਰੀ ਅਪਡੇਟ ਦੱਸਾਂਗੇ ਕਿਹੜੇ ਕਿਹੜੇ ਸੈੱਟ ਅੱਜ ਖੇਡਣਗੇ। ਆਪਣੇ ਕੋਲੇ ਤਿੰਨ ਨੈਟ ਆ ਜੀ, ਤਿੰਨਾਂ ਦੀ ਲਾਈਟਾਂ, ਬਹੁਤ ਹੀ ਵਧੀਆ ਖੇਡਣ ਯੋਗ ਗਰਾਊਂਡ ਆ। ਕਿਹੜੇ ਕਿਹੜੇ ਸੈੱਟ ਖੇਡਣਗੇ ਤੁਹਾਨੂੰ ਸਾਰੇ। YouTube channel Shere Punjab live ਨੂੰ ਸਬਸਕ੍ਰਾਈਬ ਕਰ ਲਓ ਜੀ। YouTube channel ਤੇ ਵੀ ਆਪਾਂ ਜਿਹੜੇ ਵੱਡੇ ਵੱਡੇ ਟੂਰਨਾਮੈਂਟ ਲਾਈਵ ਕਰਿਆ ਕਰਾਂਗੇ ਜੀ। YouTube channel ਨੂੰ ਸਬਸਕ੍ਰਾਈਬ ਕਰ ਲਓ ਜੀ, ਸ਼ੇਰੇ ਪੰਜਾਬ ਲਾਈਵ ਨੂੰ। ਸਤਿ ਸ਼੍ਰੀ ਅਕਾਲ ਜੀ ਰਾਓ ਆਜੀਪੁਰ, ਸਤਿ ਸ਼੍ਰੀ ਅਕਾਲ ਜੀ। ਅਲਤਮਸ ਗਾੜਾ, ਸਤਿ ਸ਼੍ਰੀ ਅਕਾਲ ਜੀ। ਲਖਵਿੰਦਰ ਸੰਧੂ, YouTube channel ਤੇ ਸਵਾਗਤ ਆ ਜੀ। ਜਿੰਨੇ ਹੀ ਭਰਾ ਜੁੜੇ ਹੋ, ਸਾਰਿਆਂ ਦਾ YouTube channel ਤੇ ਵੀ ਸਵਾਗਤ ਆ ਤੇ Facebook channel ਤੇ ਵੀ, ਪੇਜ ਤੇ ਵੀ। 20-25 ਟੀਮਾਂ ਐਂਟਰ ਹੋ ਗਈਆਂ ਜੀ। ਤੇ ਪੂਲ ਸਿਸਟਮ ਅੱਜ ਮਾਸਟਰ ਜੀ ਪੂਲ ਸਿਸਟਮ ਰੱਖਿਆ ਜੀ। ਦੂਜੇ ਚੋਂ ਤਿੰਨ, ਹਨਾ ਜੀ? ਠੀਕ ਆ ਜੀ, ਟੋਟਲ 8 ਪ੍ਰਾਈਜ਼ ਆ ਜੀ ਆਪਣੇ ਕੋਲੇ। ਪਹਿਲੇ ਪੂਲ ਚੋਂ ਜਿਹੜੀਆਂ ਟਾਈਆਂ ਦੀ ਬਿਲਕੁਲ ਤਿਆਰੀ ਆ ਜੀ। ਜੀ ਤੁਹਾਨੂੰ ਟਰੋਫੀਆਂ ਵੀ ਦਿਖਾਤੀਆਂ। ਇੱਕ ਪਲੇਅਰ ਬਾਹਰੋਂ, ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਹੁਣ ਤੁਹਾਨੂੰ ਦੱਸਾਂਗੇ ਸੈੱਟਾਂ ਦੀ ਅਪਡੇਟ। ਪਹਿਲਾਂ ਸ਼ੇਅਰ ਕਰ ਦਿਓ ਇੱਕ ਇੱਕ ਦੋ ਦੋ ਬਈ। ਹੁਣ ਆਪਾਂ ਦੱਸ ਦਈਏ, ਨੈਟਵਰਕ ਘਟ ਗਿਆ। ਰਣਜੀਤ ਸਿੱਧੂ, ਵਧੀਆ ਵਧੀਆ ਵੀਰੇ, ਨੈਟਵਰਕ ਘਟ ਗਿਆ ਜੀ, ਵੇਟ ਕਰੋ ਫਿਰ ਦੱਸਦਾ। ਮੇਰੀ ਆਵਾਜ਼ ਦੱਸਿਓ ਤੁਹਾਡੇ ਤੱਕ ਸਹੀ ਆਈ ਜਾਂਦੀ ਆ ਬਈ? ਆਵਾਜ਼ ਦੱਸ ਦਿਓ ਜੀ, ਮੇਰੀ ਆਵਾਜ਼ ਕਿਵੇਂ ਆਈ ਜਾਂਦੀ ਆ ਤੁਹਾਡੇ ਤੱਕ, ਫਿਰ ਅਪਡੇਟ ਦਈਏ ਟੀਮਾਂ ਦੀ ਵੀਰੇ। ਵਿੱਚ ਦੀ ਮੇਰੇ ਹਿਸਾਬ ਨਾਲ ਨੈਟਵਰਕ ਕੱਟ ਗਿਆ ਸੀ। ਦੱਸਿਓ ਕਿਵੇਂ ਆਈ ਜਾਂਦੀ ਆ ਆਵਾਜ਼ ਮੇਰੀ ਬਈ? ਰਾਮ ਰਾਮ ਜੀ, ਰਾਮ ਰਾਮ। ਫਿਰ ਆਪਾਂ ਵਾਈਫਾਈ ਲਾ ਲਾਂਗੇ, ਸੈੱਟਾਂ ਦੀ ਅਪਡੇਟ ਇਦਾਂ ਹੀ ਪਾ ਦਈਏ। ਆਵਾਜ਼ ਮੇਰੀ ਸਹੀ ਆਈ ਜਾਂਦੀ ਹੈ ਬਈ? ਧਰਮੀ ਹਰੀ, ਸੁਨੀਲ ਸਹਾਰਨ, ਰਣਜੀਤ ਸਿੱਧੂ, ਆਸਰੀ ਕਲੱਬ ਦਾ ਸੁਧੀਰ ਖੇਡੂ ਪੰਜਾਬੇ ਵਾਲਾ। ਅਗਲਾ ਸੈੱਟ ਦੱਸ ਦਈਏ ਜੀ, ਚੌਥਾ ਸੈੱਟ ਤਿਉਣੇ ਦਾ ਬਣੂਗਾ। ਤਿਉਣੇ 'ਚ ਪ੍ਰਦੀਪ ਦਿਓਨ ਨੇ ਖੇਡਣਾ, ਏਰੀਆ ਦਾ ਬਹੁਤ ਵਧੀਆ ਸੈੱਟ ਆ ਤਿਉਣੇ ਦਾ, ਪ੍ਰਦੀਪ ਦਿਓਨ ਨੇ ਖੇਡਣਾ ਜੀ। ਅਗਲਾ ਸੈੱਟ ਸੁੱਖਣ ਵਾਲੇ ਦਾ ਬਣੂਗਾ ਜੀ, ਸੁੱਖਣ ਵਾਲੇ 'ਚ ਮੱਖਣ ਹਰਰਾਏਪੁਰ ਨੇ ਖੇਡਣਾ ਹੈ। ਅਗਲਾ ਸੈੱਟ ਸੁਰੇਸ਼ ਰਾਮਕੋਟ ਦਾ ਬਣੂਗਾ ਜੀ, ਭਵੇ ਰਾਜਾਂ ਵਾਲੀ ਖੇਡੂ। ਕੰਦੂ ਖੇੜੇ ਦਾ ਸੈੱਟ ਬਣੂਗਾ, ਕੰਦੂ ਖੇੜੇ 'ਚ ਰਵੀ ਬਹਾਦਰਗੜ੍ਹ ਖੇਡੂ। ਗਿਲਜੇ ਵਾਲੇ ਦਾ ਸੈੱਟ ਬਣੂਗਾ, ਗਿਲਜੇ ਵਾਲੇ ਜਿਹੜਾ ਨਵਾਬ ਮਹਿਲ ਖੁਰਦ ਨੇ ਖੇਡਣਾ ਜੀ। ਹੁਸਨਰ ਦਾ ਸੈੱਟ ਬਣੂਗਾ, ਜੋਤ ਖੇਡੂ ਬੱਲੋਆਣੀ ਵਾਲਾ। ਨੈੱਟ ਰੁਕਦਾ ਕੋਈ ਗੱਲ ਨਹੀਂ, ਉਹ ਆਪਾਂ ਵਾਈਫਾਈ ਲਾ ਲਾਂਗੇ ਵੀਰੇ, ਟੈਨਸ਼ਨ ਨਾ ਲਓ ਜੀ। ਇਹ ਆਪਣੇ ਕੋਲੇ ਸੈੱਟ ਖੇਡਣਗੇ, ਦੁਬਾਰਾ ਫੇਰ ਗਿਣਾ ਦਿਆਂ, ਪਹਿਲਾਂ ਨੈਟਵਰਕ ਦੀ ਦਿੱਕਤ ਸੀ, ਹੁਣ ਸਹੀ ਆ ਨੈਟਵਰਕ। ਦੁਬਾਰਾ ਫੇਰ ਸੈੱਟਾਂ ਦੀ ਅਪਡੇਟ ਗਿਣਾ ਦਈਏ ਜੀ। ਪਹਿਲਾ ਸੈੱਟ ਬਣੂ ਜੋਗੇ ਵਾਲੇ ਦਾ, ਸ਼ੇਰੂ ਢਾਬਾ ਖੇਡੂ। ਦੂਜਾ ਸੈੱਟ ਚੈਣੇ ਵਾਲੇ ਦਾ ਬਣੂਗਾ ਜੀ, ਚੈਣੇ ਵਾਲੇ 'ਚ ਸਚਨ ਸਤੀਰਾਂ ਵਾਲੀ ਖੇਡੂ। ਤੀਜਾ ਸੈੱਟ ਬਾਰੇਕਾਂ ਦਾ ਬਣੂ, ਸੁਧੀਰ ਪੰਜਾਬਾ ਖੇਡੂ। ਤਿਉਣੇ ਦਾ ਸੈੱਟ ਬਣੂ, ਪ੍ਰਦੀਪ ਦਿਉਣ ਖੇਡੂ। ਸੁੱਖਣ ਵਾਲੇ ਦਾ ਸੈੱਟ ਬਣੂ, ਮੱਖਣ ਹਰਰਾਏਪੁਰ ਖੇਡੂ। ਸੁਰੇਸ਼ ਰਾਮਕੋਟ ਦਾ ਸੈੱਟ ਬਣੂ, ਭਵੇ ਰਾਜਾਂ ਵਾਲੀ ਖੇਡੂ। ਕੰਦੂ ਖੇੜੇ ਦਾ ਸੈੱਟ ਬਣੂ, ਰਵੀ ਬਹਾਦਰਗੜ੍ਹ ਖੇਡੂ। ਗਿਲਜੇ ਵਾਲੇ ਦਾ ਸੈੱਟ ਬਣੂ, ਨਵਾਬ ਮਹਿਲ ਖੁਰਦ ਖੇਡੂ। ਹੁਸਨਰ 'ਚ ਜੋਤ ਨੇ ਖੇਡਣਾ ਬੱਲੂਆਣੇ ਦਾ ਜੀ। ਤੇ ਬਿਲਕੁਲ ਤਿਆਰੀ ਹੈ ਜੀ। ਪਹਿਲਾ ਪੂਲ ਆਪਣੇ ਕੋਲੇ ਤਕਰੀਬਨ 20-25 ਟੀਮਾਂ ਐਂਟਰ ਹੋ ਚੁੱਕੀਆਂ। ਪਹਿਲੇ ਪੂਲ ਚੋਂ ਪੰਜ ਟੀਮਾਂ, ਦੂਜੇ ਚੋਂ ਜਿਹੜੀਆਂ ਤਿੰਨ ਟੀਮਾਂ ਕੱਢਣੀਆਂ ਜੀ। ਸਾਰੇ ਭਰਾਵਾਂ ਦਾ welcome ਜੀ। ਜਿਹੜੇ ਭਰਾ ਨਵੇਂ ਜੁੜੇ ਹੋ, ਇਹ ਵੀਡੀਓ ਨੂੰ ਦੁਬਾਰਾ ਸੁਣ ਲਿਓ ਜੀ, ਸਾਰੇ ਅਪਡੇਟ ਆਪਾਂ ਬੋਲਤੇ। ਜੱਸੇ ਦੀ ਅਜੇ ਕੋਈ ਅਪਡੇਟ ਨਹੀਂ, ਜੋਧਪੁਰੀਏ ਦੀ ਅਪਡੇਟ ਹੈ ਨਹੀਂ ਵੀਰੇ, ਅਗਲੀ ਅਪਡੇਟ 'ਚ ਵੇਟ ਕਰੋ ਜੀ। ਜੇ ਆਈ ਜੋਧਪੁਰੀਆ ਤਾਂ ਅਗਲੀ ਅਪਡੇਟ ਦਵਾਂਗੇ। ਨਾਲ ਹੀ ਜਿਹੜੇ ਭਰਾ ਵੀਰੇ YouTube channel ਨੂੰ ਅਜੇ ਸਬਸਕ੍ਰਾਈਬ ਨਹੀਂ ਕਰਿਆ, YouTube channel ਨੂੰ ਸਬਸਕ੍ਰਾਈਬ ਕਰ ਲਓ ਜੀ। Shere Punjab live ਹੈ, only Shere Punjab live YouTube channel. Facebook page ਤਕਰੀਬਨ ਸਾਰਿਆਂ ਕੋਲੇ ਹੈਗਾ, YouTube channel ਨੂੰ ਸਬਸਕ੍ਰਾਈਬ ਕਰ ਲਓ ਜੀ। ਆਉਣ ਵਾਲੇ ਮੇਲੇ ਜਿਹੜੇ ਆਪਾਂ ਤੁਹਾਨੂੰ YouTube ਤੇ ਲਾਈਵ ਕਰਿਆ ਕਰਾਂਗੇ, ਕਿਉਂਕਿ Facebook ਨੇ ਪਾਲਿਸੀ ਕਰਤੀ ਬਈ। ਕੀ ਪਾਲਿਸੀ ਕਰਤੀ ਵੀ ਮਹੀਨੇ ਬਾਅਦ ਆਪਣੇ ਆਪ ਜਿਹੜੇ ਮੈਚ ਡਿਲੀਟ ਹੋ ਜਾਇਆ ਕਰਨਗੇ, ਤਾਂ ਕਰਕੇ ਆਪਾਂ YouTube ਤੇ ਲਾਈਵ ਕਰਦੇ ਆਂ। ਤੇ ਸਾਰੇ ਭਰਾ ਸਬਸਕ੍ਰਾਈਬ ਜਰੂਰ ਕਰ ਲਿਓ ਜੀ YouTube channel Shere Punjab live ਨੂੰ ਜੀ। ਧੰਨਵਾਦ ਸਾਰੇ ਭਰਾਵਾਂ ਦਾ, ਜਦੋਂ ਵੀ ਮੈਚ ਚੱਲੇ ਫਿਰ ਹੋਵਾਂਗੇ ਲਾਈਵ। Thank you ਜੀ।